ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖਬਰ ਲੈਂਦੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ। ਖੇਮਕਰਨ ਅੰਦਰ ਦੁਸਹਿਰੇ ਦਾ ਤਿਉਹਾਰ ਸ਼੍ਰੀ ਰਾਮਲੀਲਾ ਕਲੱਬ ਖੇਮਕਰਨ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਕਲੱਬ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਆਖਿਆ ਕਿ ਦੁਸਹਿਰੇ ਦਾ ਤਿਉਹਾਰ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦਿਨ ਪੂਰੇ ਭਾਰਤ ਵਿੱਚ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਫੂਕੇ ਜਾਂਦੇ ਹਨ, ਜੋ ਸਦੀਆਂ ਤੋਂ ਪ੍ਰਥਾ ਚੱਲਦੀ ਆ ਰਹੀ ਹੈ। ਕਲੱਬ ਦੇ ਪ੍ਰਧਾਨ ਸੰਦੀਪ ਕੁਮਾਰ ਮਹਿਤਾ ਦੇ ਅਹੁਦੇਦਾਰਾਂ ਵੱਲੋਂ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦਾ ਸਨਮਾਨ ਵੀ ਕੀਤਾ ਗਿਆ। ਹਲਕਾ ਵਿਧਾਇਕ ਵੱਲੋਂ ਕਲੱਬ ਨੂੰ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਭੇਟ ਵੀ ਕੀਤੀ ਗਈ। ਇਸ ਮੌਕੇ ਜਨਕ ਰਾਜ ਮਹਿਤਾ, ਵਿਜੇ ਕੁਮਾਰ ਗੁਲਾਟੀ, ਸੁਖਰਾਜ ਸ਼ਰਮਾ, ਰਾਮ ਚੋਪੜਾ, ਦਵਿੰਦਰ ਭੰਡਾਰੀ, ਰਾਮ ਭੰਡਾਰੀ, ਸੁਨੀਲ ਕੁਮਾਰ, ਸਾਹਿਲ ਮਲਹੋਤਰਾ ਇਸ ਮੌਕੇ ਤੇ ਇੱਥੇ ਹਾਜ਼ਰ ਹੋਏ। ਆਓ ਜਾਣਦੇ ਹਾਂ ਇਹਨਾਂ ਜ਼ਰੀਏ ਕੀ ਕਹਿੰਦੇ ਨਜ਼ਰ ਆਏ। ਤੁਸੀਂ ਵੀ ਦੇਖੋ ਦਵਿੰਦਰ ਸੋਤਾ ਦੀ ਵਿਸ਼ੇਸ਼ ਰਿਪੋਰਟ।
ਕਰਨ ਜਿਹੜਾ ਸ਼ਹਿਰ ਨਿਵਾਸੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ, ਕਿਉਂਕਿ ਜਿਹੜਾ ਇਹ ਦਿਨ ਹੈ, ਇਹ ਸਾਰੇ ਹੀ ਖੇਮਕਰਨ ਸ਼ਹਿਰ ਲਾਗੇ ਪਿੰਡਾਂ ਦੇ ਭੈਣ ਭਰਾ ਰਲ ਮਿਲ ਕੇ ਮਨਾਉਂਦੇ ਆ। ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ। ਅੱਜ ਦੇ ਦਿਨ ਬਦੀ ਤੇ ਜਿਹੜੀ ਨੇਕੀ ਦੀ ਜਿੱਤ ਹੋਈ ਸੀ ਅਤੇ ਜਦੋਂ ਵੀ ਜਦੋਂ ਵੀ ਕਿਤੇ ਸੰਸਾਰ ਦੇ ਵਿੱਚ ਜਦੋਂ ਵੀ ਕਿਤੇ ਅਤਿਆਚਾਰ ਹੋਇਆ, ਉਦੋਂ ਰਾਮ ਜੀ ਵਰਗੇ ਅਵਤਾਰਾਂ ਨੇ, ਲక్ష్ਮਣ ਜੀ ਵਰਗਿਆਂ ਨੇ ਜਨਮ ਲਿਆ ਤੇ ਉਹਨਾਂ ਨੇ ਲੋਕਾਂ ਦਾ ਭਲਾ ਕੀਤਾ। ਸਾਨੂੰ ਜਿਹੜੇ ਇਹ ਤਿਉਹਾਰ ਹੈ, ਦਿਨ ਆ, ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਮਨਾਉਣੇ।
ਅੱਜ ਦੇ ਦੁਸਹਿਰੇ ਦੇ ਦਿਨ ਤੇ ਬਦੀ ਤੇ ਨੇਕੀ ਦੀ ਜਿੱਤ ਦਾ ਜੋ ਪ੍ਰਤੀਕ ਹੈ, ਉਹਦੇ ਸਬੰਧ ਵਿੱਚ ਸਾਡੇ ਖੇਮਕਰਨ ਨਗਰ ਵੱਲੋਂ ਜੋ ਰਾਮਲੀਲਾ ਡਰਾਮਾ ਟ੍ਰਿਕ ਕਲੱਬ ਵੱਲੋਂ ਹਰ ਸਾਲ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਅੱਜ ਦੁਸਹਿਰੇ ਦਾ ਦਿਹਾੜਾ ਜਿਹੜਾ ਸੀਗਾ, ਸਾਡੇ ਕੋਲ ਸਾਡੇ ਹਲਕੇ ਦੇ ਵਿਧਾਇਕ ਸਾਹਿਬ ਸਰਵਣ ਸਿੰਘ ਧੁੰਨ ਜੀ, ਜੋ ਕਿ ਉਚੇਚੇ ਤੌਰ ਤੇ ਪਹੁੰਚੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਮਿਹਨਤ ਨਾਲ ਹੀ ਇਹ ਜਿਹੜਾ ਕੰਮ ਨੇਪਰੇ ਚਾੜ੍ਹਿਆ ਜਾਂਦਾ ਹੈ। ਜੈ ਸ੍ਰੀ ਰਾਮ, ਜੈ ਸ੍ਰੀ ਰਾਮ।
ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰੀਏ ਸਾਡੇ ਰਤਨ ਜੀ
ਮੈਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ,
ਜਨਕਰਾਜ ਜੀ ਮਹਿਤਾ, ਡਾਇਰੈਕਟਰ ਵਿਜੇ ਗੁਲਾਟੀ ਜੀ, ਸੰਦੀਪ
ਐਸਐਸਪੀ ਤਰਨਤਾਰਨ ਮੈਡਮ ਰਵਜੋਤ ਕੌਰ ਗਰੇਵਾਲ ਆਈਪੀਐਸ, ਉਹਨਾਂ ਵੱਲੋਂ ਤੇ ਆਪਣੀ ਸਬ ਡਿਵੀਜ਼ਨ ਭਿੱਖੀਵਿੰਡ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ।
ਸਾਡੇ ਤੁਸੀਂ ਕਲੱਬ ਦੇ ਮੈਂਬਰਾਂ ਦੇ ਸਿਰਾਂ ਤੇ ਦੇਖ ਰਹੇ ਨੇ। ਉਹ ਸਾਰੀ ਸੇਵਾ ਇਹਨਾਂ ਨੇ ਕੀਤੀ ਆ, ਇਹਨਾਂ ਦਾ ਬਹੁਤ ਬਹੁਤ
ਧੰਨਵਾਦ ਕਰਦੀ ਹਾਂ ਜੀ।
ਅੱਜ ਦਾ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ।
ਜਦੋਂ ਬਦੀ ਦੇ ਉੱਤੋਂ ਨੇਕੀ ਦੀ ਜਿੱਤ ਹੋਈ, ਉਸ ਦਿਨ ਦੇ ਤਿਉਹਾਰ ਦੇ ਰੂਪ ਦੇ
ਦੇਖਣ ਲਈ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਿਕਾਸ ਵਿਜ ਜੀ ਸਾਡੇ ਪੁੱਤਰ ਜੀ, ਉਹਨਾਂ ਦਾ ਵੀ ਧੰਨਵਾਦ, ਵਿਸ਼ੇਸ਼ ਸਹਿਯੋਗ ਦਿੰਦੇ ਸਾਡੇ ਹਰ
ਵਿੱਚ ਅੱਜ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਸੋ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਤਾਂ ਕਿ
ਮੈਂ ਜੀ ਇਹ ਬੇਨਤੀ ਕਰਦੇ ਹਾਂ ਕਿ ਇਹ ਪੁਤਲਿਆਂ ਦੇ ਨੇੜੋਂ
ਹਰਦੀਪ ਭਾਈ ਜੀ ਸਾਡੇ ਲਾਡਾ ਕੰਡਾ ਦੀ ਜੋੜੀ ਇਹਨਾਂ ਪੱਤਰਕਾਰ ਵੀਰਾਂ ਦੀ ਮਸ਼ਹੂਰ ਹੈ ਖੇਮਕਰਨ ਚ, ਜਿਵੇਂ ਰਾਮ ਲਕਸ਼ਮਣ ਦੀ ਜੋੜੀ ਹੁੰਦੀ ਆ।
ਦੁਸਹਿਰਾ ਜਿਹੜਾ ਵਾ ਅਮਨ ਸ਼ਾਂਤੀ ਨਾਲ ਮਨਾਇਆ ਜਾ ਸਕੇ। ਸੋ ਮਾਨਯੋਗ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਨੇ ਤੇ ਲੋਕਾਂ ਨੂੰ ਵੀ ਅਸੀਂ ਸੁਰੱਖਿਅਤ ਰਹਿਣ ਦੀ ਅਪੀਲ ਕਰਦੇ ਹਾਂ।
ਇਹਨਾਂ ਦਾ ਵੀ ਧੰਨਵਾਦ ਕਰਦੇ ਆ ਦਵਿੰਦਰ ਸਹੋਤਾ ਜੀ, ਜਿੰਨਾ ਵੀ ਪੱਤਰਕਾਰ ਭਾਈਚਾਰਾ ਬਿਨਾਂ ਕਿਸੇ ਪੈਸੇ ਧੇਲੇ ਤੋਂ ਸਾਡੇ ਕੋਲ ਕਦੀ ਇਹਨਾਂ ਪੈਸਾ ਨਹੀਂ ਮੰਗਿਆ ਖਬਰ ਲਾਉਣ ਦਾ।
ਤੇ ਨਾਲ ਦੀ ਨਾਲ ਇੱਕ ਹੋਰ ਜਿਹੜੀ ਬਦੀ ਅੱਜ ਦੀ ਤਰੀਕ 'ਚ ਚੱਲ ਰਹੀ, ਉਹ ਨਸ਼ਿਆਂ ਦੇ ਰੂਪ 'ਚ ਚੱਲਦੀ ਆ।
ਇਹਨਾਂ ਨੂੰ ਪਤਾ ਸਾਡੇ ਬਾਰੇ। ਅਸੀਂ ਸਾਰੇ ਇਹਨਾਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆਓ ਰਲ ਮਿਲ ਕੇ ਫਿਰ ਇਹਦੇ ਤੇ ਨੇਕੀ ਦੀ ਜਿੱਤ ਕਰੀਏ ਤੇ ਇਸ ਨਸ਼ੇ ਰੂਪੀ ਰਾਵਣ ਨੂੰ ਮਾਰ ਮਧਕਾਈਏ।
ਲਓ ਜੀ, ਸਾਰੇ ਪੰਜਾਬ ਪੁਲਿਸ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਕੋਲ ਡਿਪਟੀ ਸਾਹਿਬ ਵੀ ਪਹੁੰਚੇ।
ਧੰਨਵਾਦ।